ਇਕ ਬੁੱਢੀ ਮਾਈ ਜੋ ਰਾਤ ਨੂੰ ਖੇਤ ਦੀ ਰਖਵਾਲੀ ਤੇ ਬੈਠੀ ਸੀ ਖਰਬੂਜ਼ੇ ਸੰ ਕੋਈ ਤੋੜਨਾ ਲੈ ਜਾਏ। ਫਲ ਤੇ ਵਿਚਾਰੀ ਰਾਤ ਨੂੰ ਰਖਵਾਲੀ ਕਰਦੀ ਸੀ ਉਹ ਭੱਜੀ ਹੋਈ ਆਈ। ਉਹਨੂੰ ਫਿਆਲ ਆਇਆ ਇਸ ਅੰਨੇ ਖੋਜ ਕੋਈ ਗਿਰ ਗਿਆ। ਰੱਸਾ ਪਾ ਕੇ ਉਹਨੇ ਸੁਗਰਾਤ ਨੂੰ ਕਢਿਆ। ਧੰਨਵਾਦ ਕੀਤਾ ਸੁਗਰਾਤ ਨੇ। ਔਰ ਆਖਿਆ ਮਾਈ ਤੇਰਾ ਬਹੁਤ ਬਹੁਤ ਧੰਨਵਾਦ ਮੈਂ ਜੋਛੀ ਆ। तू मेरे मेरे पर उपकार किया कि मैं इस दे बदले तेरी कुछ सेवा करना चाहना तू तो मेरे को आवे मैं तेरा हाथ वेखागा तो ते मैं तेरा भविष्य दसागा मैं ज्योतिषी हाँ नजोमी की कुछ तेरे नाल अगे होगा मैं सब कुछ दस देंगा तू आ मेरे को तो माई कह लगी ऐ मेरे बच्चे मेरी उड़ीक ना करी मैं नहीं आवना है ਤੁਕਰਾਜ ਕਹਿੰਦਾ ਮੇਰੇ ਕੋਲ ਤੇ ਲੰਨ ਲੱਗੇ ਰਹਿੰਦੇ ਇਹ ਲੋਕੀ ਪਹਿਲੇ ਵਕਤ ਲੰਗਦੇ ਰਹੇ بڑے بڑے ਉਲਮਾ بڑے بڑے ਬਾਦਸ਼ਾਹ ਹਕਮਰਾਨ ਵੀ ਮੇਰੇ ਕੋਲ ਆਪਣਾ ਹੱਥ ਦਿਖਾਉਂਦੇ ਰਹੇ ਹਰ ਇੱਕ ਅਸਰ ਅਜੇ ਵੀ ਮੌਜੂਦ ਹੈ ਮੈਂ ਅਰਜ਼ ਕਰਨਾ ਜਦੋਂ ਭਾਰਤ ਵਿੱਚ ਇਲੈਕਸ਼ਨ ਹੁੰਦੇ ਨਾ ਤੇ ਜਿੰਨੇ ਕੈਂਡੀਡੇਟ ਖੜੇ ਹੁੰਦੇ ਨੇ ਮੈਂ ਜੋਤਸੀਆਂ ਦੇ ਚੱਕਰ 'ਚ ਪੈਂਦਾ ਕਦੋਂ ਫਾਰਮ ਦਾਖਲ ਕਰਨੀਏ ਜਿੱਤ ਜਾਵਾਂਗੇ ਕਿ ਨਹੀਂ ਜਾਵਾਂਗੇ ਉਹ ਸਿੰਘ ਵੀ ਜਾਂਦੇ ਨੇ ਸਿੰਘ ਕਈ ਸਾਧੂਆਂ ਦੇ ਪੈਰ ਵੀ ਸਿਰ ਤੇ ਰੱਖਵਾਉਂਦੇ ਨੇ ਵੀ ਕਿਸੇ ਤਰੀਕੇ ਨਾਲ ਜਿੱਤ ਹੁੰਦੇ ਸ਼ ਕਿ ਵੀ ਮੈਰਜ ਕਰਦੇ ਆ ਜੋਤਸ਼ੀਆਂ ਦੇ ਚੱਕਰਾਂ 'ਚ ਪੈ ਰਹੇ ਨੇ ਸਾਰੇ ਔਰ ਇਹ ਦੇਸ਼ ਨੂੰ ਚਲਾਣਗੇ ਇਹ ਲੋਕ ਦੇਸ਼ ਨੂੰ ਚਲਾਣਗੇ ਜਿਹਨੂੰ ਆਪਣੀ ਜ਼ਿੰਦਗੀ ਚਲਾਣ ਦੀ ਜਾਚ ਨਹੀਂ ਆਉਂਦੀ ਅਜੇ ਆਪਣਾ ਜੀਵਨ ਚਲਾਣ ਦੀ ਜਾਚ ਨਹੀਂ ਆਉਂਦੀ ਪਏ ਨੇ ਜੋਤਸ਼ੀਆਂ ਦੇ ਚੱਕਰਾਂ 'ਚ ਔਰ ਇਹ ਸਹੀ ਮੈਂ ਦੱਸਦਾ ਆਪਣੇ بڑے بڑے ਮੁਦੱਬਰ بڑے بڑے ਸਿਆਣੇ ਤਾੰਤ੍ਰਿਕ ਲੋਕਾਂ ਦੇ ਚੱਕਰ 'ਚ ਪੈ ਰਹੇ ਨੇ ਜੋਤਸ਼ੀਆਂ ਦੇ ਚੱਕਰ 'ਚ ਪੈ ਰਹੇ ਨੇ ਖੈਰ ਉਹ ਮਾਂ ਇਹ ਕਹਿਣ ਲੱਗੀ ਲੱਗਦਾ ਬਹੁਤ ਸਿਆਣੀ ਸੀ ਬਈ ਮੇਰੀ ਉਡੀਕ ਨਾ ਕਰੀ ਮੈਨ ਨਹੀਂ ਆਣਾ ਭਈ ਮੇਰੇ ਕੋਲ ਤੇ بڑے بڑے ਹਕਮਰਾਨ ਆਉਂਦੇ ਨੇ ਹੁਲਮਾ ਆਉਂਦੇ ਨੇ ਸਿਆਣੇ ਆਉਂਦੇ ਨੇ ਧਨਵਾਨ ਆਉਂਦੇ ਨੇ ਗੁਣਵਾਨ ਆਉਂਦੇ ਨੇ ਮੈਂ ਉਹਨਾਂ ਦਾ ਭਵਿੱਖ ਦੱਸਦਾ ਤੇ ਤੂੰ ਮੇਰੇ ਕੋਲ ਨਹੀਂ ਆਣਾ ਚਾਹੁੰਦੀ ਕਿਉਂ ਆਫ ਕਾਰਨ ਕੀ ਹੈ ਉਹ ਬੁੰਢੀ ਮਾਂ ਕਹਿਣ ਲੱਗੀ ਬੇਟਾ ਗੱਲ ਹੈ ਤੈਨੂੰ ਤੇ ਇਤਨਾ ਵੀ ਨਹੀਂ ਪਤਾ ਕਿ ਅੱਜ ਮੈਂ ਖੂਜ ਗਿਰ ਜਾਣਾ ਰਾਤ ਨੂੰ ਤੇ ਮੇਰਾ ਕੀ ਖਾਕ ਦੱਸੇਗਾ ਮੈਂ ਕਦੋਂ ਖੂਜ ਗਿਰਣਾ ਹੈ ਮੇਰੇ ਬਾਰੇ ਕੀ ਕਹਾਣੀ ਹੈ ਕੱਲ ਨੂੰ ਘਰ ਆ ਕੇ ਸੁਬਰਾਤ ਨੇ ਸਾਰੀਆਂ ਜੋਤਿਸ਼ ਦੀਆਂ ਕਿਤਾਬਾਂ ਫਾੜ ਦਿੱਤੀਆਂ ਜਲਾ ਦਿੱਤੀਆਂ ਇਤਨੀ ਜ਼ਿਆਦਾ ਕਹਿੰਦਾ ਲੈ ਦੁਨੀਆ ਦਾ ਦੱਸਦਾ ਫਿਰਦਾ ਮੈਂ ਕੱਲ ਕੀ ਹੋਣਾ ਤੇ ਆਪਣਾ ਮੈਨੂੰ ਕੱਖ ਨਹੀਂ ਪਤਾ ਕਿ ਮੈਂ ਖੋਜ ਕਰਨਾ ਹੈ ਇਹ 100% ਝੂਠ ਹੈ ਜੋ ਕੋਈ ਜੋਤਸ਼ੀ ਤੁਹਾਨੂੰ ਕਹਿੰਦੇ ਨੇ ਮਨੋਵਿਗਿਆਨਕ ਨੁਕਤੇ ਹੁੰਦੇ ਨੇ ਤੁਹਾਡੀ ਬੋਲੇਪਣ ਦਾ ਲਾਭ ਉਠਾਉਂਦੇ ਨੇ ਇਸ ਚੱਕਰ 'ਚ ਕਦੀ ਨਾ ਪੈਣਾ ਸਤਗੁਰ ਦੀ ਬਾਣੀ ਦਾ ਫੈਸਲਾ ਬੀ ਉਹ ਪੁੱਛ ਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕੱਲ ਕੀ ਹੋਣਾ ਹੈ ਪ੍ਰਭੂ ਨੂੰ ਪਤਾ ਕਿਸੇ ਨੂੰ ਨਹੀਂ ਪਤਾ ਬੀ ਉਹ ਪੁੱਛ ਨਾ ਮਸਲਤ ਧਰੇ ਜੋ ਕੁਝ ਕਰੇ ਸੋ ਆਪੇ ਕਰੇ ਕਿਉਂਕਿ ਕਿਸੇ ਕੋਲ ਪੁੱਛਦਾ ਨਹੀਂ ਕਿਸੇ ਨੂੰ ਦੱਸਦਾ ਨਹੀਂ ਤਾਂ ਕੁਝ ਨਹੀਂ ਪਤਾ ਕੱਲ ਸੜੇ ਨਾਲ ਕੀ ਹੋਣਾ ਹੈ ਪਰਸੋਂ ਸੜੇ ਨਾਲ ਕੀ ਹੋਣਾ ਹੈ ਅਕਾਲ ਪੁਰਖ ਨੂੰ ਪਤਾ ਹੈ ਤੇ ਜਦ ਉਸ ਨੂੰ ਸਭ ਕੁਝ ਪਤਾ ਤੇ ਉਹਦੇ ਨਾਲ ਜੋੜੋ ਗੱਲ ਮੁਕਾਓ ਜੰਝੜ ਸਾਰੇ ਖਤਮ ਕਰੋ ਕਿਉਂ ਇਹ ਨਿਕੰਮੇ ਚੱਕਰਾਂ ਦੇ ਪਾਓ ਗੁਰਨਾਣਿ ਗੁਰਗੋਬਿੰਦ ਸਿੰਘ ਜੀ ਨੇ ਸਾਨੂੰ ਇਸ ਚੱਕਰੇ 'ਚ ਨਹੀਂ ਪਾਇਆ ਔਰ ਭਾਈ ਗੁਰਦਾਸ ਜੀ ਨੇ ਇਸ ਤੇ ਬਹੁਤ ਕੁਝ ਲਿਖਿਆ ਇਸ ਵਕਤ ਮੇਰੇਆ ਜੋ ਹੈ ਇਸ ਸਬਜੈਕਟ ਨੇ ਮੈਨੂੰ ਹੀ ਚਲਾਣਾ ਸੀ ਭਾਈ ਗੁਰਦਾਸ ਨੇ ਇਸ ਤੇ ਬਹੁਤ ਕੁਝ ਲਿਖਿਆ ਖੈਰ ਮੁਖਤਸਰ ਜੋ ਹੈ ਮੈਂ ਇਸ ਤਰ੍ਹਾਂ ਘਿਰਗੋ ਇਸ ਤਰ੍ਹਾਂ ਦਾ ਜੋਤਸੀ ਨਹੀਂ ਸੀ ਉਹਨੇ ਗ੍ਰਹਿ ਨੇ ਛਤਰਾਂ ਦੀ ਚਾਲ ਦਾ ਅਧਿਐਨ ਕੀਤਾ ਔਰ ਇਸ ਦੇ ਨਾਲ ਪ੍ਰਾਕ੍ਰਿਤਿਕ ਮੰਡਲ ਤੇ ਕਵਰੀਲੇ ਕੀ ਹੁੰਦੀ ਇਸ ਗੰਗ ਦੀ ਖੋਜ ਕਰਦਾ ਰਹਿਣ ਕੈਲੇ 73 ਸੀ ਇਹ ਨਿਕਲੇ ਵਿਗਿਆਨਕ ਧਾਰਮਿਕ ਵੀ ਸੀ ਪਰ ਸੈਂਟਿਸਟ ਵੀ ਸੀ ਅਕਸਰ ਸੈਂਟਿਸਟ ਧਾਰਮਿਕ ਨਹੀਂ ਹੁੰਦੇ ਅਕਸਰ ਵਿਗਿਆਨਕ ਗਿਆਨੀ ਨਹੀਂ ਹੁੰਦੇ ਪਰ ਇਹ ਦੇ ਕੋਲ ਦੋਵੇਂ ਗੱਲਾਂ ਤੇ ਰੱਬ ਦਾ ਚਿੰਤਨ ਕਰਨ ਵਾਲਾ ਵੀ ਸੀ ਤੇ ਸੰਸਾਰ ਦਾ ਅਧਿਐਨ ਕਰਨ ਵਾਲਾ ਵੀ ਸੀ ਇਹਨੇ ਇੱਕ ਗੱਲ ਦਾਅਵੇ ਨਾਲ ਕਹੀ ਕਿ ਜਪਦਿਆਂ ਜਪਦਿਆਂ ਪ੍ਰਮਾਤਮਾ ਦਾ ਨਾਮ अगर किसी का मन बदल गया जपद जपद तो उसका तन भी बदलेगा मन का प्रभाव तन अभी देख रहे हैं जब क्रोध क्रोधए मन क्रोध हो भाव कुछ और हो जाए मन ईरखा हो अखा कुछ होर हो जा मन के हंकार हो चेहरा कुछ होर हो जाता है मन में प्रेम हो चेहरा कुछ और कई दफा जबान हां कर रही होगी अखा ना कर रही होगी दिस पी ये गलत कह रहे कई दफा ਜ਼ਬਾਨ ਜਿਹੜੀ ਹੈ ਉਹ ਨਾ ਪਈ ਕਰਦੀ ਹੁੰਦੀ ਅੱਖਾਂ ਦੱਸਦੀਆਂ ਨਾ ਠੀਕ ਕਬੂ ਕਹਿੰਦੇ ਅੱਖ ਦੇ ਕੋਲੋਂ ਝੂਠ ਬੋਲਣ ਦੀ ਸਮਰੱਥਾ ਨਹੀਂ ਅੱਖ ਸਚਾਈ ਬਿਆਨ ਕਰ ਦਿੰਦੀ ਹੈ ਜ਼ਬਾਨ ਝੂਠ ਬੋਲ ਸਕਦੀ ਹੈ ਹਿਰਦੇ ਦੇ ਹਾਵ ਭਾਵ ਅੱਖਾਂ ਦੇ ਪ੍ਰਗਟ ਹੋ ਜਾਂਦੇ ਨੇ ਕਈ ਲਖਾ ਜਦ ਬੰਦਾ ਜ਼ਬਾਨ ਨਾਲ ਕਹਿੰਦਾ ਮਿੱਤਰਾ ਤੈਨੂੰ ਮਿਲ ਕੇ ਬੜੀ ਖੁਸ਼ੀ ਹੋਈ ਅੱਖਾਂ ਹੀ ਦੱਸਦੀਆਂ ਆਪਣੇ ਕੰਬਖ ਕਿੱਥੋਂ ਮਿਲ ਗਿਆ ਰਸਤੇ ਜ਼ਰੂਰੀ ਕੰਮ ਜਾ ਰਹੇ ਸੀ ਇਹ ਕਿੱਥੋਂ ਟੱਕਰ ਗਿਆ ਅਕਾਂ ਦੇ ਇੰਕੇਂ ਕਿਆ ਚਿਹਰਾ ਦੇ ਨਹੀਂ ਕਹਿੰਦਾ ਪਿਆ ਤੁਲਸੀ ਕਹਿੰਦੇ ਨੇ ਆਵਤ ਹੈ ਹਰ ਸ਼ੇ ਨਹੀਂ ਔਰ ਨੈਣਨ ਨਹੀਂ ਸਨੇ ਤੁਲਸੀ ਤਾਹ ਨਾ ਜਾਏਗੇ ਜੋ ਕੰਚਨ ਵਰਸੇ ਨੇ ਕਹਿੰਦਾ ਤੈਨੂੰ ਵੇਖਨੇ ਆਜੀ ਅੱਖਾਂ ਵਿੱਚ ਪਿਆਰ ਨਹੀਂ ਜਾ ਗਿਆ ਚਿਹਰੇ ਤੇ ਮੁਸਕਰਾਹਟ ਨਹੀਂ ਆਈ ਉਲਕੇ ਵੀ ਨਾ ਜਾਏ ਉੱਥੇ ਭਾਵੇਂ ਸੋਨੇ ਦੀ ਬਾਰਿਸ਼ ਪਈ ਹੁੰਦੀ ਹੋਵੇ ਭਾਵੇਂ ਹੀਰੇ ਮੋਤੀ ਵਰਸਦੇ ਹੋਵੇ ਆਵਤ ਹੈ ਹਰ ਸ਼ੇ ਨਹੀਂ ਆਰੇ ਮੈਨਨ ਨਹੀਂ ਸਨੇ ਤੁਲਸੀ ਤਾਹ ਨਾ ਜਾਈਏ ਜੋ ਕੰਚਨ ਵਰਸੇ ਨੇ ਮਨ ਦੇ ਹਾਉ ਭਾਉ ਲਾਜ਼ਮੀ ਚਿਹਰੇ ਤੇ ਪ੍ਰਗਟ ਹੋਦੇ ਨੇ ਤਾਂ ਗਿਰਗੋ ਨੇ ਕਹਿ ਦਿੱਤਾ ਜਦ ਮਨ ਦੀ ਦੁਨੀਆ ਬਦਲ ਜਾਂਦੀ ਹੈ ਵਿਚਾਰਾਂ ਦੀ ਦੁਨੀਆ ਬਦਲ ਜਾਂਦੀ ਹੈ ਪਰਮਾਤਮਾ ਦਾ ਨਾਮ ਜਪ ਜਪ ਕੇ ਤਾਂ ਮਨ ਦੇ ਬਦਲਦੇ ਆ ਤਨ ਵੀ ਬਦਲ ਜਾਂਦਾ ਹੈ ਵਿਚਾਰਾਂ ਦੀ ਦੁਨੀਆ ਦੇ ਬਦਲਨੇ ਆ ਸ਼ਰੀਰ ਵੀ ਬਦਲ ਜਾਂਦਾ ਹੈ ਔਰ ਹੱਥਾਂ ਵਿੱਚ ਬਣ ਜਾਂਦਾ ਹੈ ਪਦਮ ਪੈਰਾਂ ਵਿੱਚ ਬਣ ਜਾਂਦੇ ਨੇ ਪਦਮ ਤੇ ਹੁਣ ਮੈਂ ਕੁਝ ਇਤਿਹਾਸਿਕ ਨੁਕਤੇ ਵੀ ਤੁਹਾਡੇ ਸਾਹਮਣੇ ਰੱਖਾਂ ਕੰਨਨ ਪਦਮ ਸੀ ਧਨ ਗੁਰੂ ਅਮਰਦਾਸ ਜੀ ਮਹਾਰਾਜ ਦੇ ਸਜੇ ਪੈਰ ਦੇ ਵਿੱਚ ਸਜੇ ਚਰਨ ਦੇ ਵਿੱਚ ਪਦਮ ਸੀ ਗੁਰਨਾਮਿਕ ਦੇਵ ਜੀ ਮਹਾਰਾਜ ਦੇ ਸਜੇ ਹੱਥ ਵਿੱਚ ਪਦਮ ਸੀ ਸ੍ਰੀ ਕ੍ਰਿਸ਼ਨ ਦੇ ਖੱਬੇ ਪੈਰ ਦੇ ਵਿੱਚ ਭਾਈ ਗੁਰਦਾਸ ਇਸ ਦੀ ਵਕਾਲਤ ਕਰਦੇ ਨੇ ਜਾਇ ਸੁਤਾ ਪਰਭਾਸ ਵਿੱਚ ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲ ਵਿੱਚ ਪਦਮ ਹੈ ਚਿੱਲ ਮਿਲਜਮਕੇ ਵਾਂਗੂ ਤਾਰੇ ਭਾਈ ਗੁਰਦਾਸ ਟਿਕ ਸ਼ਿਕਾਰੀ ਆਇਆ ਸੰਧਿਆ ਦਾ ਵਕਤ ਤੇ ਬੜੇ ਉਦਾਸ ਸਨ ਕ੍ਰਿਸ਼ਨ ਕਿਉਂਕਿ ਕੁੱਲ ਸਾਰੀ ਮਾਰੀ ਜਾ ਚੁਕੀ ਸੀ ਯਾਦਵਾਂ ਦੀ ਕੁੱਲ ਸਾਰੀ ਖਤਮ ਹੋ ਗਈ ਸੀ ਮਹਾਭਾਰਤ ਦੀ ਜੰਗ ਤੋਂ ਬਾਅਦ ਦਾ ਜ਼ਿਕਰ ਸਭ ਮਾਰੇ ਜਾ ਚੁਕੇ ਸਭ ਖਤਮ ਹੋ ਗਏ ਤੇ ਪ੍ਰਵਾਸਨਾਮ ਦਾ ਧੀਰਤ सोमनाथ मंदिर के कोल है गुजरात का और बकायदा उस तरह की मूर्ति बनाई शिकारी दिखाया है और तीर कमान मार रहा है कृष्ण के चरणों लगे प्रभास एक, एक तीरथ है समुद्र के कंडे दास ने देखे है सोमनाथ मंदिर के बिल्कुल नेड़े गुजरात जाय सुताप प्रभास क्योंकि द्वारका राजा सन द्वारका थोड़ी जी दूरी ते जायताप प्रभास ਗੋਡੇ ਉੱਪਰ ਪੈਰ ਪਸਾਰੇ ਚਰਨ ਕਮਲੇ 'ਚ ਪਦਮ ਹੈ ਝਿਲ ਮਿਲ ਝਮਕੇ ਵਾਂਗੂ ਤਾਰੇ ਬਤਕ ਆਇਆ ਹਾਲ ਦਾ ਮਿਰਗੇ ਜਾਨ ਬਾਣ ਲੈ ਮਾਰੇ ਉਹ ਜਿਹੜਾ ਪਦਮ ਸੀ ਉਹ ਹਨੇਰੇ ਵਿੱਚ ਕਿਉਂਕਿ ਸੰਧਿਆ ਹੋ ਚੁੱਕੀ ਸੀ ਤੇ ਸ਼ਿਕਾਰੀ ਨੇ ਸਮਝਿਆ ਹਿਰਨ ਦੀ ਅੱਖ ਹੈ ਉਹਨੇ ਖਿੱਚ ਕੇ ਬਾਣ ਮਾਰਿਆ ਸੀਨੇ 'ਚ ਲੱਗਿਆ ਕ੍ਰਿਸ਼ਨ ਨੇ ਇਸੇ ਤੋਂ ਉਹਨਾਂ ਦਾ ਅੰਤ ਹੋਇਆ ਇਸੇ ਤੋਂ ਇਕ ਲੋਕਰੇ ਕਿ ਬਦਦਰੋਂ ਗਲਵਗੜੀ ਚਲਾਇਆ ਆਖੇ ਕੋਈ ਨਹੀਂ ਅਸੀਂ ਇਸੇ ਤਰੀਕੇ ਨਾਲ ਜਾਣਾ ਸੀ ਤੇਰਾ ਕੋਈ ਕਸੂਰ ਨਹੀਂ ਤੂੰ ਰੋ ਨਾ ਉਹ ਰੋਈ ਜਾ ਰਹੀ ਸੀ ਗੱਲ ਵਿੱਚ ਲੀਨਤਾ ਕ੍ਰਿਸ਼ਨ ਜੀ ਅਗਨ ਕੀਤੇ ਹਰਨਾ ਚਿਤਾਰੇ ਭਾਈ ਗੁਰਦਾਸ ਜੀ ਨੇ ਇਸ ਲਈ ਇੱਕ ਮੁਖਤਸਰ ਮੈਰਸ ਕਰਾ ਆਖਿਆ ਨਹੀਂ ਸਾਡੇ ਜਾਣ ਦਾ ਇਹੀ ਕਾਰਨ ਬਣਨਾ ਸੀ ਇਹੀ ਕੁਛ ਹੋਣਾ ਸੀ ਤੇਰੇ ਹੱਥੋਂ ਹੋਣਾ ਸੀ ਤੂੰ ਰੋ ਨਾ ਐਸਾ ਹੀ ਹੋਣਾ ਸੀ ਐਸੀ ਮੇਰੀ ਮੌਤ ਹੋਣੀ ਸੀ ਚਰਨਾਂ ਚ ਪਦਮ ਹੈ ਪਰ ਜਗਤ ਵਿੱਚ ਜਿੰਨੇ ਸ੍ਰੇਸ਼ਟ ਅਵਤਾਰੀ ਪੁਰਸ਼ ਹੋਏ ਨੇ ਸਾਰਿਆਂ ਦੇ ਹੱਥਾਂ 'ਚ ਤੇ ਪਹਿਰਾਂ ਦੇਖਣ ਨੂੰ ਨਹੀਂ ਮਿਲਿਆ ਯਾ ਹੋਵੇ ਤੇ ਇਤਿਹਾਸ ਦੇ ਜ਼ਿਕਰ ਨਹੀਂ ਲੇਕਿਨ ਕੁਝ ਸਿੱਖਦਾ ਹੈ ਕ੍ਰਿਸ਼ਨ ਦਾ ਹੈ ਗੁਰੂ ਨਾਨਕ ਦਾ ਹੈ ਗੁਰੂ ਅਮਰਦਾਸ ਜੀ ਦਾ ਵੀ ਹੈ ਇਤਿਹਾਸ ਦਾ ਇੱਕ ਪੰਨਾ ਮੈਂ ਤੁਹਾਡੇ ਸਾਹਮਣੇ ਰੱਖਾਂ ਹਰੀਦਵਾਰ ਦੀ ਗੱਲ ਹੈ ਸਰਦੀਆਂ ਦੇ ਦਿਨ ਸੰਤ ਸਤਗੁਰੂ ਗੰਗਾ ਇਸ਼ਨਾਨ ਕਰਕੇ ਧੁੱਪ ਦੇ ਉੱਤੇ ਬੈਠੇ ਐਂ ਚਰਨਾਂ ਨੂੰ ਪਸਾਰ ਕੇ ਚੋਤੀ ਦਾ ਹਰੀਦਵਾਰ ਦਾ ਪ੍ਰੋਹੁਤ ਬ੍ਰਾਹਮਣ ਜੋ ਸਾਰੇ ਬ੍ਰਾਹਮਣਾਂ ਦਾ ਮੁਖੀ ਸੀ ਆ ਬੜਾ ਵਿਦਵਾਨ ਸਿਆਣਾ ਉਹ ਜਿਉਂ ਦੇਖਦਾ ਹੈ ਪਦਮ ਚਰਨਾ ਦੇ ਚ ਪਰਮ ਉਹਨੇ ਪੈਰਾ ਦੇ ਮੱਥਾ ਟੇਕ ਦਿੱਤਾ ਗੁਰੂ ਅਮਰਦਾਸ ਕਹਿੰ ਲਗੇ ਤੂੰ ਬ੍ਰਾਹਮਣ ਹੈ ਤੇ ਮੈਂ ਜੇ ਪੱਲਾ ਖੱਤਰੀ ਆ ਤੂੰ ਬ੍ਰਾਹਮਣੋਂ ਕੇ ਮੈਨੂੰ ਕੇ ਮੱਥਾ ਟੇਕ ਗਿਆ ਮੈਂ ਤੇ ਯਾਤਰੀ ਆ ਹੱਥ ਜੋੜ ਕੇ ਬ੍ਰਾਹਮਣ ਕਹਿੰਦਾ ਹੈ ਮਹਾਰਾਜ ਤੁਸੀਂ ਵਕਤ ਦੇ అవਤਾਰੀ ਬੁਰਸ਼ ਤੁਸੀਂ ਕੋਈ ਪੂਰਨ ਬੁਰਖ ਅਡੇ ਚਰਨਾਂ ਚ ਪਦਮ ਹੈ ਮੈਂ ਲਿਖਿਆ ਹੈ ਅਡੇ ਚਰਨਾਂ ਚ ਪਦਮ ਹੈ ਔਰ ਬ੍ਰਾਹਮਣ ਨੇ ਫਿਰ ਮੱਥਾ ਟੇਕ ਦਿੱਤਾ ਔਰ ਚਰਨਾਂ ਨੂੰ ਚੁੰਮ ਲਿਆ ਫਿਰ ਮੱਥਾ ਟੇਕਿਆ ਪਦਮ ਹੈ ਸਤਿਗੁਰੂ ਕਹਿਣ ਲੱਗੇ ਤੂੰ ਜਾਣੇ ਮੈਂ ਯਾਤਰੀ ਹੈ ਉਸ ਬ੍ਰਾਹਮਣ ਨੇ ਕਿਹਾ ਮਹਾਰਾਜ ਇਹ ਬੀਤ ਤੇ ਹੈ ਕਿਸੇ ਦਿਨ ਬ੍ਰਿਕਸ਼ ਬਣੇਗਾ ਤੁਹਾਡੇ ਸੰਸਕਾਰ ਤੁਹਾਨੂੰ ਰੱਬ ਨੇ ਚੁਣਿਆ ਹੈ ਤੁਹਾਨੂੰ ਪ੍ਰਮਾਤਮਾ ਨੇ ਚੁਣਿਆ ਹੈ ਆਪਣੀ ਗੱਲ ਕਹਿਣ ਲਈ ਆਪਣਾ ਕੋਈ ਸੰਦੇਸ਼ ਆ ਪਹੁੰਚਾਉਣ ਲਈ ਤੁਹਾਡੇ ਚਰਨਾਂ 'ਚ ਬਲਮ ਹੈ ਅਰੇ ਇਸ ਬ੍ਰਾਹਮਣ ਨੇ ਕਹਿੰਦੇ ਨੇ ਜਿਸ ਦਿਨ ਗੁਰੂ ਅਮਰਦਾਸ ਜੀ ਮਹਾਰਾਜ ਸਿੰਘਾਸਣ ਤੇ ਬੈਠੇ ਨੇ ਤੇ ਚਰਨਾਂ 'ਚ ਪਹੁੰਚ ਗਿਆ ਸਿਧਾ ਪਹੁੰਚ ਗਿਆ ਸਤਿਗੁਰ ਨੇ ਵੀ ਪਛਾਣ ਲਿਆ ਹੋਈ ਹੈ ਕੁਛ ਦਿਨ ਸੇਵਾ ਕਰਦਾ ਰਿਹਾ ਤੇ ਸਤਿਗੁਰ ਨੇ ਬੁਲਾ ਲਿਆ ਪਰਖਾ ਆਇਆ ਹੈ ਬੜੀ ਦੂਰੋਂ ਹਰਦوار ਦਾ ਤੇ ਤੈਨੂੰ ਹੁਣ 5-6 ਮਹੀਨੇ ਜੀ ਉਹ ਕਹਿ ਰਹੇ ਤੇ ਸੇਵਾ ਕਰਦੇ ਆ ਵਿਦਵਾਨ ਵੀ ਤੂੰ ਬਣਿਆ ਭਜਨ ਵੀ ਕਰਦਾ ਹੈ ਚਲ ਤੇਰੀ ਕੋਈ ਕਾਮਨਾ ਤੇ ਜ਼ਰੂਰ ਹੋਣੀ ਹੈ ਮੰਗ ਲੈ ਕੁਛ ਪੂਰੀ ਕਰ ਦੇਈ ਬ੍ਰਾਹਮਣ ਹੈ ਤੂੰ ਭਾਈ ਸਾਹਿਬ ਆਈ ਸੰਤੋਖ ਸਿੰਘ ਜੀ ਲਿਖਦੇ ਨੇ ਹੱਥ ਜੋੜ ਕੇ ਬ੍ਰਾਹਮਣ ਕਹਿੰਦੇ ਲਿਆ हे गुरुदेव जो धन देवो नाम न देवो नाम बिहोन जन जमपुर जाए है जो नाम देवो धन न देवो धन बिहोन जगत ना सुहाए है जे तू तो मेरी चोरी धन पा ते नाम की झलक ना देने ਤੇ ਬੰਦਾ ਜਮਾਂ ਦੀ ਮਾਰ ਸਹਾਰਦਾ ਪਰ ਲੋਗ بگੜ ਜਾਂਦਾ ਹੈ ਤੇ ਜੇ ਤੂੰ ਨਾਮ ਦੀ ਕਣੀ ਇਹ ਛੋ ਮੈਨੂੰ ਦੇ ਦੇਵੇਂ ਤੇ ਮੇਰੀ ਝੋਲੀ 'ਚ ਧਨ ਨਾ ਪਾਵੇ ਤੇ ਸੰਸਾਰ ਨਹੀਂ ਚੰਗਾ ਲੱਗਦਾ ਲੋਕ بگੜਦਾ ਗੁਰੂ ਅਮਰਦਾਸ ਤੇ ਜੋ ਕੇ ਨੰਦ ਮੇਰੇ ਦੋਨੋਂ ਨਿਰਮਲ ਪੰਥ ਚਲਾਏ ਸਤਗੁਰ ਨੇ ਕੁਝ ਐਸੀ ਮਿਹਰ ਦੀ ਦ੍ਰਿਸ਼ਟੀ ਨਾਲ ਦੇਖਿਆ ਉਦੀ ਰਸਨਾ ਪ੍ਰਭੂ ਦਾ ਨਾਮ ਜਪਣ ਲੱਗ ਪਈ ਝੋਲੀ ਸੋਨੇ ਚਾਂਦੀ ਨਾਲ ਭਰ ਦਿੱਤੀ ਜਾ ਕੰਡਾ ਮੇਰੇ ਦੋਵੇਂ ਲੋਕ ਸੁਵੇ ਲੈ ਕਰ ਦਿੱਤੇ ਹਨ ਗਨਗੁਰੂ ਅਮਰਦਾਸ ਨੇ ਖੈਰ ਮੁਖਤਸ਼ਰ ਮੈਂ ਅਰਜ਼ ਕਰਾਂ ਚਰਮਨਜ ਬਦਮ ਜੀ ਹੁਣ ਮੈਂ ਅਰਜ਼ ਕਰਾਂ ਫੁਨੇ ਛੰਦ ਦੇ ਚਾਹੀਏ ਛੰਦ ਗੁਰੂ ਅਰਜਨ ਦੇਵ ਜੀ ਦਾ ਬਸ ਪੰਜ ਇੱਕ ਮਿੰਟਾਂ ਸਬਤ ਦੀ ਗੁਰੂ ਅਰਜਨ ਦੇਵ ਜੀ ਮਹਾਰਾਜ ਕੇ ਨੇ ਮੇਰੇ ਹਾਥ ਬਦਮ ਆਂਗਨ ਸੁਖ ਬਾਸਨਾ ਜਿਨ੍ਹਾਂ ਨੇ ਕਦੀ ਸਿਲਸਿਲਾ ਵਾਰ ਬਾਣੀ ਪੜੀ ਛੰਦ ਸਾਹਮਣੇ ਆਇਆ ਹੋਣਾ ਇਹ ਛੰਦ ਗੁਰੂ ਅਰਜਨ ਦੇਵ ਜੀ ਦਾ ਮੇਰੇ ਹਾਥ ਬਦਮ ਆਂਗਨ ਸੁਖ ਬਾਸਨਾ ਮੇਰੇ ਹੱਥ ਦੇ ਚ ਪਦਮ ਇਹ ਦੂਜੇ ਤੀਜੇ ਚੌਥੇ ਪੰਜਵੇਂ ਦੀ ਗੱਲ ਨਹੀਂ ਸਤਿਗੁਰ ਆਪਣੀ ਗੱਲ ਕਰਦਾ ਕਿਉਂਕਿ ਲਵਜ਼ ਹੈ ਮੇਰੇ ਤੇਰੇ ਨਹੀਂ ਖੁੱਲੇ ਨਹੀਂ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਸਖੀ ਮੇਰੋ ਕੰਠ ਰਤਨ ਪੇਖ ਦੁਖ ਨਾਸਨਾ ਮੇਰੇ ਹੱਥ ਦੇ ਚ ਪਦਮ ਇਤਿਹਾਸ ਦੇ ਚ ਪੜਨ ਨੂੰ ਨਹੀਂ ਮਿਲਦਾ ਹੈ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਹੱਥ ਦੇ ਇਸ ਪਰਮ ਪਦਮ ਸੇ ਇਤਿਹਾਸ ਦੇ ਕਿਦਰੇ ਕਰ ਲਈ ਗੁਰਬਾਣੀ ਕਸਮ ਦੀ ਬਾਣੀ ਤੇ ਬ੍ਰਹਮ ਗਿਆਨ ਸਤਿਗੁਰ ਦਾ ਛੰਦ ਕਹਿੰਦੇ ਨੇ ਮੇਰੇ ਹੱਥ ਵਿੱਚ ਪਦਮ ਮੇਰੇ ਹੱਥ ਪਦਮ ਆਂਗਨ ਸੁਖ ਬਾਸਨਾ ਮੇਰੇ ਹਿਰਦੇ ਦੀ ਸੇਜਾ ਦੇ ਸੁਖੀ ਸੁਖ ਹੈ ਔਰ ਕੰਥ ਦੇ ਚ ਪਰਮਾਤਮਾ ਦਾ ਨਾਮ ਰੂਪੀ ਰਤਨ ਹੈ ਸਕੇ ਮੇਰੇ ਕੰਨ ਕਰ ਰਤਨ ਦੇਖ ਦੋਖ ਨਾ ਸਨਾ ਇਹ ਪਦਮ ਭਿਰਗੂ ਵਾਲਾ ਪਦਮ ਨਹੀਂ ਜੋ ਭਿਰਗੂ ਕਹਿੰਦਾ ਹੈ ਗੁਰਬਾਣੀ ਇੱਕ ਹੋਰ ਪਦਮ ਨੂੰ ਮੰਦੀ ਉਹ ਮੈਂ ਤੁਹਾਡੇ ਸਾਹਮਣੇ ਰੱਖਾਂ ਜਦ ਕੋਈ ਨਾਮ ਜਪਦਾ ਹੈ ਤੇ ਜਪਦਿਆਂ ਜਪਦਿਆਂ ਨਾਮ ਅਗਰ ਪ੍ਰਗਟ ਹੋ ਗਏ ਹੈ ਤਾਂ ਹੱਥਾਂ ਵਿੱਚ ਵਰਕਤਾ ਆ ਜਾਂਦੀ ਹੈ ਕਦਮਾਂ ਵਿੱਚ ਕ੍ਰਾਂਤੀ ਆ ਜਾਂਦੀ ਹੈ ਬੋਲਾਂ ਵਿੱਚ ਸਤਿ ਆ ਜਾਂਦੀ ਹੈ ऐसे हाथ जे मिट्टी ਨੂੰ چھਵਨਗੇ ਤੇ সোਨਾ ਬਣ ਜਾਵੇ। بگੜਦੇ ਹੋਏ ਕੰਮ ਨੂੰ ਛੂੰਣਗੇ ਤਾਂ ਮੀਰ ਹੋ ਜਾਏਗਾ। ਪੁਰਾਜੀਨ ਜ਼ਮਾਨੇ 'ਚ ਇਸ ਤਰ੍ਹਾਂ ਦੇ ਹੱਥ ਲੱਭੇ ਜਾਂਦੇ ਸਨ ਕੋਈ ਪੁੱਲ ਬਣਾਣਾ ਹੈ ਕੋਈ ਸੜਕ ਬਣਾਣੀ ਹੈ ਕੋਈ ਧਾਰਮਿਕ ਮੰਦਰ ਬਣਾਣਾ ਹੈ ਜਾਂ ਆਪਣਾ ਘਰ ਬਣਾਣਾ ਹੈ ਬਈ ਨਹੀਂ ਪੱਥਰ ਉਸ ਤੋਂ ਰਖਵਾਈਏ ਤੇਰੇ ਹੱਥਾਂ 'ਚ ਬਰਕਤ ਹੈ। ਤੇ ਹੁਣ ਤੇ ਇਹੋ ਜਿਹੇ ਕੰਮ ਲਈ ਲੋਕੀ ਬੇبرਕਤੀ ਹੱਥ ਲੱਭਦੇ ਨੇ ਖਾਸ ਕਰਕੇ ਰਾਜਨੀਤੀ ਤੇ ਸਾਡੇ ਦੇਸ਼ ਜਿਵੇਂ ਦੇਖਿਆ ਸੜਕ ਦਾ ਉਦਘਾਟਨ ਕਰਾਉਂਦੇ ਨੇ ਪੁਲਾਂ ਦਾ ਉਦਘਾਟਨ ਕਰਾਉਂਦੇ ਨੇ ਕਿਸੇ ਬਿਲਡਿੰਗ ਦਾ ਨਹੀਂ ਪੱਥਰ ਰੱਖਾਉਂਦੇ ਨੇ ਬਸ ਪੱਥਰ ਹੀ ਰਿਆ ਹੈ ਜੋ ਹੈ ਰੱਖ ਜਾਂਦੇ ਨੇ ਬਾਕੀ ਕੰਕ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਬਸ ਪੱਥਰ ਹੀ ਰਹਿ ਜਾਂਦਾ ਬੇبرਕਤੀ ਹੱਥ ਹੱਥ ਵਿੱਚ ਕੁਝ ਵੀ ਨਹੀਂ ਸਤਿਗੁਰ ਆਪ ਕਹਿੰਦੇ ਨੇ ਜਿਸ ਦੇ ਕੰਠ ਵਿੱਚ ਪ੍ਰਭੂ ਦਾ ਨਾਮ ਨਹੀਂ ਹਿਰਦੇ ਦੇ ਚਾਨਣਾ ਨਹੀਂ ਉਸ ਦੇ ਹੱਥ ਕਿਤਨੇ ਬਰਕਤਈ ਨਹੀਂ ਗੁਰੂ ਅਰਜਨ ਦੇਵ ਜੀ ਮਹਾਰਾਜ ਦੇਵਾਲ ਜੇ ਉਹ ਕਲਚਨ ਨੂੰ ਹੱਥ ਲਾਵੇ ਖੇਉ ਸੇ ਧੀਰ ਲਗਿਆ ਸੋਨੇ ਨੂੰ ਹੱਥ ਲਾਏਗਾ ਮਿੱਟੀ ਹੋ ਜਾਏਗਾ ਬਣਦੇ ਹੋਏ ਕੰਮ ਨੂੰ ਹੱਥ ਲਾਏਗਾ ਵਿਗੜ ਜਾਏਗਾ ਚਲਦੇ ਵਹીર ਦੀ ਅਗਵਾਈ ਕਰੇਗਾ ਰੋਕ ਖੜੀ ਹੋ ਜਾਏਗੀ ये कदमांच कुछ भी नहीं कुछ भी नहीं बोलों भी नहीं मैं अक्सर अर्ज करता पै दिन कई, तो और कई कोल शरीरक शक्ति है कोल आर्थिक शक्ति भी है सिखा को वक्त दिमागी शक्ति भी है सिखा को रूहानी शक्ति नहीं आध्यात्मक बल नहीं और कुछ कम ऐसे आने शरीरक शक्ति ना ਕੁਝ ਕੰਮ ਐਸੇ ਹੁੰਦੇ ਨੇ ਦਿਮਾਗੀ ਸ਼ਕਤੀ ਨਾਲ ਉਹਨੇ ਕੁਝ ਕੰਮ ਐਸੇ ਹੁੰਦੇ ਨੇ ਪੈਸੇ ਨਾਲ ਉਹਨੇ ਨੇ ਆਰਥਿਕ ਸ਼ਕਤੀ ਨਾਲ ਹੁੰਦੇ ਨੇ ਪਰ ਕੁਝ ਕੰਮ ਐਸੇ ਨਹੀਂ ਇਹਨਾਂ ਸ਼ਕਤੀਆਂ ਨਾਲ ਨਹੀਂ ਹੁੰਦੇ ਰੂਹਾਨੀ ਸ਼ਕਤੀ ਨਾਲ ਉਹਦੇ ਲਈ ਅਧਿਆਤਮਿਕ ਬਲ ਚਾਹੀਦਾ ਉਹਦੇ ਲਈ ਰੂਹਾਨੀ ਸ਼ਕਤੀ ਚਾਹੀਦੀ ਹੈ ਮਿਹਨਤ ਨਾਲ ਧੰਨ ਮਿਲਦਾ ਹੈ ਚੰਗਾ ਭੋਜਨ ਸਰਕੇ ਤੇ ਐਕਸਰਸਾਈਜ਼ ਕਰਕੇ ਸਰੀਰ ਨੂੰ ਸ਼ਕਤੀ ਮਿਲਦੀ ਹੈ ਤਰ੍ਹਾਂ ਤਰ੍ਹਾਂ ਦੇ ਧਰਮ ਗ੍ਰੰਥਾਂ ਤੇ ਹੋਰ ਪੋਥੀਆਂ ਦਾ ਅਧਿਐਨ ਕਰਦੇ ਆ ਦਿਮਾਗੀ ਸ਼ਕਤੀ ਵਧਦੀ ਹੈ परमात्मा ਦਾ ਨਾਮ ਜਪਦਿਆਂ ਰੋਹਾਨੀ ਸ਼ਕਤੀ ਵੱਧਦੀ ਹੈ ਇਹ ਸ਼ਕਤੀ ਨਹੀਂ ਐਸ ਵੀ ਕੰਮ ਇਹ ਘਾਟ ਹੈ ਇਹ ਪਦਮ ਜੋ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਰੇ ਨੇ ਕਿ ਉਹ ਹੈ ਨਾਮ ਜਪਦਿਆਂ ਜਪਦਿਆਂ ਜਦ ਨਾਮ ਕੰਠ ਦੇ ਵਿੱਚ ਵਸ ਜਾਂਦਾ ਹੈ ਹਿਰਦੇ ਵਿੱਚ ਵਸ ਜਾਂਦਾ ਹੈ ਹੱਥ ਦੇ ਵਰਗਤਾ ਆ ਜਾਂਦੀਆਂ ਨੇ ਪਦਮ ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ ਸਕੀ ਮੇਰੋ ਕੰਠ ਰਤਨ ਤੇਖ ਦੁਖ ਨਾਸਨਾ ਇੱਕ ਮਿੰਟ ਹੋਰ ਆਪ ਦੀ ਦਰਵਾਜ਼ਾ ਮੱਟ ਗੁਰੂ ਅਮਰਦਾਸ ਜੀ ਮਹਾਰਾਜ ਦੀ ਮਹਿਮਾ ਕਰਦੇ ਆਂ ਪਟਾਂ ਦਾ ਸਈਆ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਪਾਠ ਕਹਿਣ ਨੇ ਏ ਗੁਰੂ ਅਮਰਦਾਸ ਬਾਰਜ ਕਰਦਾ ਹਣੇ ਸਿਧ ਸੰ ਮੁਖ ਮੁਖ ਜੋ ਹੈ ਰਿਤ ਬਸੇ ਬਾਵਾ ਜੋ ਤਿੰਨ ਲੋਕਾਂ ਤਰ ਮੋ ਹੈ ਏ ਗੁਰੂ ਅਮਰਦਾਸ ਫੜਾ ਜਿਹੜਾ ਤਹਿਣਾ ਹੱਥ ਹੈ ਇਹਦੇ ਵਿਚ ਬਾਰਜ ਨੇ ਕਮਲ ਹੈ ਪਦਮ ਹੈ ਮੈਂ ਹੁਣੇ ਅਰਜ ਕੀਤੀ ਹੈ ਪਦਮ ਦੇ ਅਨੇਕਾ ਨਾਮ ਨੇ ਪਦਮ ਨੂੰ ਬਾਰਜ ਕਹਿਣ ਨੇ ਪਦਮ ਨੂੰ ਸੋਰਬ ਕਹਿਣ ਨੇ ਪਦਮ ਨੂੰ ਕੰਝ ਕਹਿੰਦੇ ਨੇ ਪਦਮ ਨੂੰ ਕਮਲ ਕਹਿੰਦੇ ਨੇ ਔਰ ਇਸ ਤੋਂ ਇਲਾਵਾ अनेका ਨਾਮ ਵਿੱਚ ਸ਼ਬਦ ਬੋਲਦੇ ਇਸ ਕਮਲ ਭੁਲੇ ਪੜੇ ਬਹੁਤ ਸਾਰੇ ਨਾਮ ਇਤਿਕੇ ਬਾੜਜ ਸ਼ਬਦ ਵਰਤੇ ਪੈਨੇ ਪਟ ਬਾੜਜ ਕਰਦਾ ਹਣੇ ਤੁਹਾਡਾ ਜਿਹੜਾ ਰਹਿਣਾ ਹੱਥ ਹੈ ਏ ਗੁਰੂ ਅਮਰਦਾਸ ਉਹਦੇ ਵਿੱਚ ਪਦਮ ਹੈ ਇਤਿਹਾਸ ਕਹਿੰਦਾ ਚਰਨਾ ਚ ਪਦਮ ਸੀ ਹੱਥਾਂ ਚ ਨਹੀਂ ਸੀ ਇੱਥੇ ਹੁਣ ਗੱਲ ਸਪਸ਼ਟ ਹੋ ਜਾਏਗੀ ਇਤਿਹਾਸ ਦੇ ਵਿੱਚ ਇਹ ਹੈ ਕਿ ਸਤਗੁਰ ਦਾ ਜਿਹੜਾ ਸੱਜਾ ਚਰਮ ਸੀ ਪਦਮ ਉਸਦੇ ਸੀ ब्राह्मण ਨੇ ਉੱਥੇ ਹੀ ਲਿਤੀ ਅਸੀਂ ਹਰੀਦوار ਵਿੱਚ ਪਰ ਉਹਨੇ ਮੱਥਾ ਟੇਕਿਆ ਸੀ ਪਰ ਭਟ ਪੈ ਕਹਿੰਦੇ ਨੇ हे ਗੁਰੂ ਅਮਰਦਾਸ ਜੋ ਤੁਹਾਡਾ ਦੇਣਾ ਹੱਥ ਹੈ ਇਹਦੇ ਵਿੱਚ ਬਦਮ ਜੋ ਇਤਿਹਾਸ ਵਿੱਚ ਲਿਖਿਆ ਹੈ ਕਿ ਦੇਣੇ ਪੈਰ ਵਿੱਚ ਬਦਮ ਸੀ ਤੇ ਘਿਰਗੂ ਵਾਲਾ ਬਦਮ ਜੋ ਫਿਰਗੋਰੀ ਸੀ ਕਹਿੰਦਾ ਹੈ ਪਰ ਜੋ ਭਟ ਕਹਿ ਰਹੇ ਨੇ ਇਹ ਦੇਣੇ ਹੱਥ ਵਿੱਚ ਬਦਮ ਹੈ ਤੇ ਉਹ ਬਦਮ ਹੈ ਜਿਸ ਨੂੰ ਗੁਰਬਾਣੀ ਮੰਨਦੀ ਹੈ ਜਿਸ ਨੂੰ ਗੁਰਨਾਨਕ ਦੇ ਸਿਧਾਂਤਿਕ ਲੁਕਤੇ ਮੰਨ ਲੈਣੇ ਕਿ ਜੋ ਨਾਮ ਜਪਦਾ ਹੈ ਹੱਥਾਂ ਦੀ ਬਰਕਤਾਂ ਆਉਂਦੀਆਂ ਜੋ ਨਾਮ ਜਪਦਾ ਹੈ ਬੋਲਾਂ ਦੀ ਸਤਿ ਆਵੇਗੀ ਜੋ ਨਾਮ ਜਪਦਾ ਹੈ ਕਦਮਾਂ ਦੀ ਕ੍ਰਾਂਤੀ ਆਵੇਗੀ لازمی ਆਵੇਗੀ ਉਹਦੇ ਪੈਰ ਜਿੱਥੇ ਪੈਣਗੇ ਖਾਲੀ ਨਹੀਂ ਜਾਣਗੇ ਕੁਛ ਨਾ ਕੁਛ ਕਰਨਗੇ ਉਹਦੇ ਹੱਥ ਜਿਸ ਨੂੰ ਛੋਣਗੇ ਕੁਛ ਨਾ ਕੁਛ ਗੱਲ ਤਾਮੀਰ ਹੋਵੇਗੀ ਇਹਵੇਂ ਨਹੀਂ ਉਹਦੇ ਬੋਲ ਕੁਛ ਨਾ ਕੁਛ ਪਲਟਾ ਲਿਆਣਗੇ ਇਹਵੇਂ ਨਹੀਂ ਬਾੜਜ ਕਰਦਾ ਹਣੇ ਸਿੱਧ ਸੰ ਮੁਖ ਮੁਖ ਜੋ ਹੈ ਰਿੱਧ ਬਸੇ ਬਾਵਾਂ ਜੋ ਤਿੰਨ ਲੋਕਾਂ ਅੰਤਰ ਮੋਲੇ ਇਹ ਹਨ ਗੁਰੂ ਅਮਰਦਾਸ ਫੜੇ ਦਾਇਆਂ ਹੱਥ ਦੇ ਵਿੱਚ ਬਾੜਜ ਪਦਮ ਹੈ ਫੜੇ ਬائیں ਹੱਥ ਦੇ ਸਿੜੀਆਂ ਨੇ ਖਾਲੀ ਨਹੀਂ ਹੈ ਹੱਥ ਇਹ ਪੁਰਾਣੇ ਜ਼ਮਾਨੇ ਜਿਹੜੀ ਅਸੀਸ ਦਿੱਤੀ ਜਾਂਦੀ ਸੀ ਨਾ ਹੱਥ ਨਾਲ ਕੋਈ ਹੱਥ ਤੇ ਪਦਮ ਹੈ ਜਾਂ ਹੱਥ ਤੇ ਸਿੜੀਆਂ ਨੇ ਵਰਗਤਾਂ ਤੇ ਹੱਥ ਤੇ ਹੱਥ ਰੱਖੋ ਸਿਰ ਤੇ ਹੱਥ ਰੱਖੋ ਔਰ بڑے ਸੰਤ ਅਸੀਸਾਂ ਦਿੰਦੇ ਰਹ ਜਾਂਦੇ ਹੁੰਦਾ ਕੱਖ ਨਹੀਂ ਖਾਲੀ ਹੱਥ ਕੁਝ ਵੀ ਨਹੀਂ ਹੱਥਾਂ 'ਚ ਹੀ ਕੁਝ ਨਹੀਂ ਹੱਥਾਂ 'ਚ ਬਰਕਤ ਆਉਂਦੀ ਹੈ ਪੈਰਾਂ 'ਚ ਵੀ ਬਰਕਤ ਜਿੱਥੇ ਪੈਰ ਪਹਿਣਗੇ ਹਾਕ ਅਕਸੀਰ ਬਣੇਗੀ ਹਾਕ ਦੇ ਵਿੱਚ ਪਲਟਾਇਆ ਬਖੈਰ ਮੁਖਤਸਰ ਜੋ ਹੈ ਮੈਂ ਇਸ ਤਰ੍ਹਾਂ ਪਾਤ ਜਿਵੇਂ ਫੜਾ ਬਾयां ਹੱਥ ਵੀ ਖਾਲੀ ਨਹੀਂ ਹੁੰਦੇ ਚਰੇਦੀਆਂ ਨੇ ਰਿਦੇ ਬਸੇ ਅਕੀਓ ਸੋਏ ਰਸਤੇ ਨਹੀਂ ਜਾਂ ਤੋ ਥੋੜਾ ਮੁਖੜਾ ਮੂੰਹ ਰਸਨਾ ਇਹ ਵੀ ਖਾਲੀ ਨਹੀਂ ਇਸ ਦੇ ਛੇੜੀਆਂ ਵਸਦੀਆਂ ਤੁਸੀਂ ਜੋ ਕੁਝ ਬੋਲੋਗੇ ਹੋ ਜਾਏਗਾ ਫੜੇ ਬਾਹਾਂ ਅੱਗੇ ਛੇੜੀਆਂ ਸਜੇ ਚ ਪਦਮ ਮੋਹ ਦੇ ਚ ਬਰਗਦਾ ਛੇੜੀਆਂ ਬਾੜਜ ਕਾ ਕਰਦਾ ਹਣੇ ਸਿੱਧ ਸੰਮੁਖ ਮੁਖ ਜੋ ਹੈ ਰਿਦ ਬਸੇ ਬਾਵਾੰ ਜੋ ਤੀਨ ਲੋਕਾਂਦਰ ਮੋਹੇ ਕਿ ਸਭ ਕੁਝ ਕਿਸ ਤਰ੍ਹਾਂ ਹੋ ਗਿਆ ਭੱਤ ਕਹਿੰਦੇ ਨੇ ਰਿਧੇ ਬਸੇ ਅਕੇ ਲੋ ਸੋਰਸ ਦਿਨ ਹੀ ਜਾਤੋ ਮੁਖੋ ਭਗਤ ਉਚਰੇ ਅਮਰ ਗੁਰ ਕੀ ਤਰੰਗ ਰਾਤੋ ਏ ਗੁਰੂ ਅਮਰਦਾਸ ਪੜ੍ਹੇ ਹਿਰਦੇ ਵਿੱਚ ਉਹ ਇੱਕ ਰਸ ਪ੍ਰਮਾਤਮਾ ਜਦੋਂ ਤਾਂ ਆਣ ਕੇ ਬਿਰਾਜਮਾਨ ਹੋਇਆ ਤੁਹਾਡੇ ਹੱਥ ਵਿੱਚ ਪਦਮ ਮੰਗਿਆ